ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਆ ਜੀ। ਤੇ ਲਓ ਜੀ, ਹੁਣ ਆਪਾਂ ਕਰਦੇ ਆ ਪਿੰਡ ਨੂੰ ਚਾਲੇ ਪਾਉਣੇ ਆ ਤੇ ਆਪਾਂ ਹੋ ਗਏ ਨਹਾ ਨੂਹ ਕੇ ਤਿਆਰ, ਜਵਾਕ ਵੀ ਤਿਆਰ ਹੋ ਰਹੇ, ਚਾਹ ਪਾਣੀ ਪੀ ਲਿਆ। ਤੇ ਅਸੀਂ ਤਾਂ ਕਦੋਂ ਦੇ ਅਮਨ ਨੂੰ ਉਡੀਕੀ ਜਾਂਦੇ, ਹਜੇ ਤਾਈਂ ਅਮਨ ਆਈ ਨਹੀਂ ਹਨਾ। ਉਹ ਕਹਿੰਦੀ ਮੈਨੂੰ 4 ਵੱਜ ਜਾਣਗੇ। ਮੈਂ ਕਿਹਾ ਫਿਰ ਅਸੀਂ ਲੇਟ ਹੁੰਨੇ ਆ ਨਾ, ਕੱਲ੍ਹ ਨੂੰ ਬੱਚਿਆਂ ਨੇ ਜਾਣਾ ਸਕੂਲ। ਤੇ ਆਪਾਂ ਚੱਲਦੇ ਆ ਜੀ ਹੁਣ ਘਰੋਂ, ਕਰਦੇ ਆ ਪ੍ਰਸਥਾਨ। ਲਓ ਜੀ, ਆਪਾਂ ਨੂੰ ਮਿਲ ਗਈ ਔਢਾਂ ਵਾਲੀ ਬੱਸ ਤੇ ਆਪਾਂ ਬੈਠ ਗਏ ਬੱਸ 'ਚ। ਇਹ ਆ ਗਈ ਜੀ ਦਾਣਾ ਮੰਡੀ ਆਪਣੇ ਕਾਲੇ ਵਾਲੀ ਦੀ। ਕਰੋ ਜੀ ਦਰਸ਼ਨ ਚਕੇਰੀਆਂ ਦੇ ਗੁਰਦੁਆਰਾ ਸਾਹਿਬ ਦੇ ਸਾਰੇ ਭੈਣ ਭਰਾ। ਆਪਾਂ ਪਹੁੰਚ ਗਏ ਔਢਾਂ ਸਰਕਾਰੀ ਸਕੂਲ। ਦੇਖੋ ਗਰਾਊਂਡ ਕਿੱਡਾ ਵਧੀਆ ਹੈ। ਲਓ ਜੀ, ਪਹੁੰਚ ਗਏ ਆਪਾਂ ਔਢਾਂ। 10 ਮਿੰਟਾਂ 'ਚ ਘਰੇ ਜਾ ਵੜਾਂਗੇ ਹੁਣ ਆਪਾਂ। ਲਓ ਜੀ, ਆਪਾਂ ਆ ਗਏ ਘਰੇ ਤੇ ਆਪਾਂ ਇਹ 5 ਵਾਲੀ ਬੱਸ ਤੇ, ਮਤਲਬ 4:25 ਤੇ ਤੁਰੀ ਸੀ ਕਾਲੇ ਵਾਲਿਓਂ ਤੇ ਆਪਾਂ ਆ ਗਏ ਬਸ ਹਨਾ 10-20 ਕੁ ਮਿੰਟਾਂ 'ਚ। ਤੇ ਉੱਥੇ ਹਨਾ ਰਾਤ ਜਸ਼ਨ ਨੇ ਤੇ ਪ੍ਰੀਤ ਨੇ ਏਸੀ ਚਲਾਈ ਰੱਖਿਆ ਤੇ ਮੈਨੂੰ ਤਾਂ ਜ਼ੁਕਾਮ ਲੱਗ ਗਿਆ ਇੰਨਾ ਜ਼ਿਆਦੇ। ਤੇ ਕਹਿੰਦੇ ਮੰਮੀ ਗਰਮੀ ਆਉਂਦੀ ਹੈ, ਮਾਮਾ ਗਰਮੀ ਆਉਂਦੀ ਹੈ, ਏਸੀ ਨਹੀਂ ਬੰਦ ਕਰਿਆ ਇਹਨਾਂ ਨੇ। ਤੇ 12 ਵਜੇ ਜਾ ਕੇ ਏਸੀ ਬੰਦ ਕਰਿਆ, ਮੈਨੂੰ ਠੰਡ ਲੱਗਣ ਲੱਗ ਗਈ, ਮੈਨੂੰ ਏਸੀ ਦੇ ਕਰਕੇ ਮੈਨੂੰ ਛਿੱਕਾਂ ਲੱਗ ਗਈਆਂ। ਹੁਣ ਮੈਂ ਗੋਲੀ ਲੈਤੀ ਆ ਕੇ ਹਨਾ ਘਰੇ ਤੇ ਘੰਟੇ ਕੁ ਤਾਈਂ ਹੋ ਜਾਊਗਾ ਸੈੱਟ। ਤੇ ਬਾਕੀ ਹਨਾ ਕਹਿੰਦੇ ਹੁੰਦੇ ਆ ਔਰਤ ਨਾਲ ਹੀ ਘਰ ਹੁੰਦਾ ਹਨਾ, ਤੇ ਜੇ ਘਰੇ ਕੋਈ ਔਰਤ ਜਾਂ ਬੁੜੀ ਕੋਈ ਵੀ ਘਰੇ ਹੈ ਨਹੀਂ ਤਾਂ ਘਰ ਦੀ ਬੁਰੀ ਹਾਲਤ ਹੋ ਜਾਂਦੀ ਹੈ। ਅਸੀਂ ਸਿਰਫ ਇੱਕ ਰਾਤ ਲਾਈ ਹੈ ਨਾ, ਉਹਦੇ ਅਸੀਂ ਗਏ ਆ 2 ਕੁ ਵਜੇ ਗਏ ਹਨਾ ਘਰੋਂ, ਤੇ ਕਿੰਨਾ ਕੁ ਟਾਈਮ ਹੋ ਗਿਆ, ਕਿੰਨਾ ਕੁ ਕੀ ਅਸੀਂ ਕਿੰਨੇ ਕੁ ਦਿਨ ਲਾਏ, ਕਿੰਨੇ ਘੰਟੇ ਹੋ ਗਏ ਸਾਨੂੰ ਗਿਆ ਨੂੰ ਘਰੋਂ। ਤੇ ਦਿਖਾਉਣੇ ਆ ਤੁਹਾਨੂੰ ਹਨਾ ਘਰ ਦੇ ਕੀ ਹਾਲਾਤ ਹੋਏ ਪਏ ਹੈਗੇ। ਤੇ ਮੈਂ ਦਿਖਾਉਣੀ ਆ ਨਾ ਵੀਡੀਓ, ਮੈਂ ਕਿਹਾ ਸ਼ੇਅਰ ਕਰਦੇ ਤੁਹਾਡੇ ਨਾਲ। ਦੇਖੋ ਜੀ, ਇੱਕ ਰਾਤ ਘਰੋਂ ਬਾਹਰ ਰਹੇ ਆ ਹਨਾ, ਇੱਥੋਂ ਇੰਨਾ ਕੁ ਜ਼ਿਆਦਾ ਰੇਤਾ ਹਨਾ, ਖੱਡਾਂ ਮੈਂ ਬੰਦ ਵੀ ਕਰੀਆਂ ਕੀੜਿਆਂ ਨੇ, ਫੇਰ ਵੀ ਨਹੀਂ ਹਟਦੇ। ਤੇ ਆਉਣ ਸਾਰ ਚੱਕ ਲਿਆ ਜੀ ਆਪਾਂ ਝਾੜੂ। ਚਾਹ ਆਪਾਂ ਪੀਤੀ ਨਹੀਂ ਕਿਉਂਕਿ ਦੁੱਧ ਢਾਣੀ ਪਿਆ ਹੈਗਾ, ਜਸ਼ਨ ਨੂੰ ਫੋਨ ਕਰਾਂਗੇ। ਕਰਦੇ ਆ ਸੈਟਿੰਗ ਥੋੜੀ ਜਿਹੀ ਸੰਭਰਾ ਸੁਰੀ। ਤੇ ਰੇਤਾ ਦੇਖੋ ਜੀ, ਇੰਨਾ ਰੇਤਾ ਹੋ ਗਿਆ ਹਨਾ, ਇੱਕ ਰਾਤ ਘਰੋਂ ਬਾਹਰ ਗਏ ਆ। ਕਰਦੇ ਆ ਜੀ ਸੈਟਿੰਗ ਫਟਾਫਟ। ਪ੍ਰੀਤ, ਇੱਕ ਤਾਂ ਹਲਦੀ ਵਾਲਾ ਡੱਬਾ ਫੜਾਈ ਪੁੱਤ ਮੈਨੂੰ, ਤੇ ਨਾਲੇ ਨਾ ਗੀਜ਼ਰ ਛੱਡਿਆ ਉਦੋਂ ਨਾ, ਜਦੋਂ ਨਹਾਉਣਾ ਹੋਊਗਾ ਪਾਣੀ ਗਰਮ ਹੋ ਜਾਊਗਾ ਵਧੀਆ। ਤੇ ਲਓ ਜੀ, ਆ ਗਏ ਆਪਾਂ ਉੱਡਾ। ਤੇ ਐਂ ਜੇ ਹਨਾ ਘਰੇ ਆ ਕੇ ਸਕੂਨ ਜਿਹਾ ਮਿਲ ਜਾਂਦਾ, ਪਤਾ ਨਹੀਂ ਕਿਵੇਂ ਹਨਾ ਵੀ। ਚਲੋ ਨਾ ਕੋਠੀਆਂ ਵੀ ਹੋਣਗੀਆਂ, ਚਲੋ ਚੰਗੀਆਂ ਲੱਗਦੀਆਂ ਕੋਠੀਆਂ ਵੀ, ਪਰ ਜਿਹੜਾ ਆਪਦਾ ਘਰ ਹੈ ਨਾ, ਕਹਿੰਦੇ ਹੁੰਦੇ ਆਪਦਾ ਆਲ੍ਹਣਾ ਹੁੰਦਾ ਉਹ ਤੇ ਆਪ ਨੂੰ ਵਧੀਆ ਲੱਗਦਾ ਹਨਾ। ਆਲ੍ਹਣਾ ਆਪਦਾ ਹਨਾ ਜਿੱਥੇ ਹੁੰਦਾ, ਤੁਹਾਨੂੰ ਪਤਾ ਹੀ ਉਹ ਚੀਜ਼ ਵੀ ਜਿੱਥੇ ਆਪਦਾ ਆਲ੍ਹਣਾ ਹੁੰਦਾ, ਕੱਚਾ ਹੋਵੇ ਉਹਨਾਂ ਦੀ ਆਲ੍ਹਣਾ ਕਿਹੋ ਜਿਹਾ ਹੀ ਹੋਵੇ, ਬਸ ਐਂ ਹੁੰਦਾ ਪੰਛੀ ਨੂੰ ਆਪਦੇ ਆਲ੍ਹਣੇ 'ਚ ਆਉਣਾ ਜ਼ਰੂਰੀ ਹੁੰਦਾ। ਤੇ ਅੱਜ ਰਣਵੀਰ ਕਹਿੰਦਾ ਹਨਾ ਰਹਿ ਪਾ, ਮੈਂ ਰਣਵੀਰ ਨਾਲ ਫੋਨ ਤੇ ਗੱਲ ਕਰੀ, ਕਹਿੰਦਾ ਰਹਿ ਪਾ। ਮੈਂ ਕਹਿੰਦੀ ਅੱਜ ਤਾਂ ਅਸੀਂ ਘਰੇ ਜਾਵਾਂਗੇ, ਅੱਜ ਨਹੀਂ ਅਸੀਂ ਰਹਿੰਦੇ। ਹੁਣ ਤਾਂ ਐਂ ਹੋ ਗਿਆ ਨਾ ਵੀ ਪ੍ਰੀਤ ਹੋਰਾਂ ਨੇ ਸਕੂਲ ਜਾਣਾ ਸੀਗਾ ਕੱਲ੍ਹ ਨੂੰ। ਮੈਂ ਕਿਹਾ ਵੀ ਜੇ ਅੱਜ ਮੈਂ ਰਹਿ ਪਈ ਨਾ, ਫਿਰ ਕੱਲ੍ਹ ਨੂੰ ਜਵਾਕੜੀਆਂ ਦੀ ਛੁੱਟੀ ਵੱਜ ਜੂਗੀ ਤੇ ਛੁੱਟੀ ਆਪਾਂ ਨਹੀਂ ਮਰਵਾਉਣੀ ਹਨਾ, ਚਲੋ ਪੜ੍ਹ ਲੈਣਗੇ ਦੋ ਅੱਖਰ।
ਤੇ ਤੁਹਾਡੇ ਵਾਸਤੇ, ਸਾਰਿਆਂ ਵਾਸਤੇ ਖੁਸ਼ਖਬਰੀ ਹੈ ਕਿ ਮੈਂ ਕਲਾਸ ਮੋਨੀਟਰ ਬਣ ਗਈ।
ਕੱਲ੍ਹ ਨੂੰ ਪਤਾ ਲੱਗੂ ਮੋਨੀਟਰ, ਕਲਾਸ ਮੋਨੀਟਰ ਬਣਦਾ।
ਹਾਂ, ਬਸ ਪਤਾ ਹੀ ਲੱਗ ਗਿਆ, ਜਿਹੜਾ ਫਸਟ ਆਊਗਾ ਉਹੀ ਬਣੂਗਾ। ਫਸਟ ਸ਼ਾਨਿਆ ਆ ਗਈ ਤੇ ਸੈਕਿੰਡ ਮੈਂ ਆ ਗਈ, ਉਹ ਬਣੂਗੀ ਮੋਨੀਟਰ, ਮੈਂ ਕਲਾਸ ਮੋਨੀਟਰ।
ਹਾਂ ਠੀਕ। ਤੇ ਲਓ ਜੀ, ਜਸ਼ਨ ਆਪਣਾ ਬਣੂਗਾ ਮੋਨੀਟਰ, ਕੱਲ੍ਹ ਨੂੰ ਪਤਾ ਲੱਗੂਗਾ।
Class monitor.
ਤੇ ਅਮਨ ਬਾਹਲੀ ਲੇਟ ਹੋ ਗਈ ਆ ਨਾ। ਮੈਂ ਅਮਨ ਕਹਿੰਦੀ ਨਾ ਵੀ ਮੇਰੀ ਮੰਮੀ ਤੇ ਲੱਗੀ ਸੀ ਬੋਤਲ ਭੈਣੇ। ਮੈਂ ਕਿਹਾ ਠੀਕ ਹੈ ਵੀ, ਕਹਿੰਦੀ ਬੋਤਲ ਲੱਗੀ ਸੀ ਤੇ ਫਿਰ ਕਹਿੰਦੀ ਮੈਨੂੰ ਐਂ ਹੋ ਗਿਆ ਨਾ ਵੀ ਮੈਂ ਭਾਂਡੇ ਵਗੈਰਾ ਮਾਂਜਾਂ ਤੇ ਮਤਲਬ ਕੜ੍ਹੀ ਬਣਾਈ, ਕਹਿੰਦੀ ਮੈਂ ਕਿਹਾ ਸਬਜ਼ੀ ਬਣਾ ਜਾਂ ਆਟਾ ਗੁੰਨਿਆ ਹੀ ਕਹਿੰਦੀ, ਤੇ ਕਹਿੰਦੀ ਫਟਾਫਟ ਕਹਿੰਦੀ ਮੈਂ ਸਾਰਾ ਮੈਂ ਕਿਹਾ ਕੰਮ ਕਰ ਹੀ ਜਾਵਾਂ ਚੱਲ ਹਨਾ, ਕਿਉਂਕਿ ਐ ਜਿਹਦਾ ਭਰਾ ਵਿਆਹ ਨਹੀਂ ਹੋਇਆ ਹਨਾ, ਭਰਾ ਹਜੇ ਕੁਮਾਰਾ, ਤੁਹਾਨੂੰ ਪਤਾ ਮੰਮੀ ਉਹਦੀ ਬਿਮਾਰ ਰਹਿੰਦੀ ਹੈ, ਤਾਂ ਕਰਕੇ ਉਹਨੂੰ ਐ ਵੀ ਚੱਲ ਕੁਛ ਸਹਾਰਾ ਮੈਂ ਲਵਾ ਦਾਂ। ਮੇਰੇ ਕੋਲੇ ਅਮਨ ਦਾ 3 ਵਜੇ ਫੋਨ ਆਇਆ, ਮੈਨੂੰ ਕਹਿੰਦੀ ਭੈਣੇ ਆ ਕਿ ਮੈਂ ਰਾਮਿਓ ਬੱਸ ਚੜ੍ਹ ਗਈ। ਮੈਂ ਕਿਹਾ ਅਮਨ ਵੀ ਤੂੰ ਕਾਫੀ ਲੇਟ ਹੋ ਜਾਏਗੀ, ਮੈਂ ਕਿਹਾ ਤੈਨੂੰ ਅਸੀਂ 1 ਵਜੇ ਡਿੱਕੀ ਨੇ।
ਪ੍ਰੀਤ,
ਕਹਿੰਦੀ ਫਿਰ ਮੈਨੂੰ ਪਹਿਲਾਂ ਕਹਿੰਦੀ ਭੈਣੇ ਬੱਸ ਨਹੀਂ ਆਈ, ਮੁੜ ਕੇ ਕਹਿੰਦੀ ਵੀ ਐਂ ਕਰਕੇ ਮੈਨੂੰ ਲਾਲਚ ਹੋ ਗਿਆ ਨਾ ਵੀ ਚੱਲ ਮਾਂ ਨੂੰ ਮਾੜਾ ਮੋਟਾ ਸਹਾਰਾ ਲਵਾ ਦਾਂ।
ਤੇਰੇ ਬਾਲ ਨਿਕਲੇ ਪਏ ਪਿੱਛੋਂ।
ਮੈਂ ਕਿਹਾ ਉਹ ਤਾਂ ਠੀਕ ਹੈ ਗੱਲ, ਤੇ ਮੈਨੂੰ ਕਹਿੰਦੀ ਤੂੰ ਅੱਜ ਰਹਿ ਪਾ ਹਨਾ, ਵੀ ਰਹਿ ਪਾ ਤੇ ਨਾਲੇ ਦੀਵਾਲੀ ਲੈ ਜੀ ਜਾਂਦੀ ਹੋਈ। ਮੈਂ ਕਿਹਾ ਵੀ ਮੈਂ ਅੱਜ ਰਹਿੰਦੀ ਨਹੀਂ ਹਨਾ, ਕਿਉਂਕਿ ਛੁੱਟੀ ਨਹੀਂ ਮੈਂ ਮਰਵਾ ਸਕਦੀ ਜਵਾਕਾਂ ਦੀ, ਤੇ ਵੀ ਪੜ੍ਹਨਾ ਵੀ ਜੇ ਬੱਚਿਆਂ ਦੀ ਛੁੱਟੀ। ਅੱਗੇ ਮੈਡਮ ਨੇ ਸਾਨੂੰ ਕੱਲ੍ਹ ਕਿਹਾ ਵੀ ਜਸ਼ਨ ਸਕੂਲੋਂ ਥੋੜ੍ਹਾ ਜਿਹਾ ਵੱਧ ਰਹਿੰਦਾ ਹੈਗਾ, ਵੀ ਇਹਦੀ ਛੁੱਟੀ ਘੱਟ ਕਰੋ ਨਾ, ਵੀ ਛੁੱਟੀ ਨਾ ਮਰਵਾਇਆ ਕਰੋ ਤੁਸੀਂ। ਇਸ ਕਰਕੇ ਮੈਂ ਕਿਹਾ ਵੀ ਮੈਂ ਰਹਿੰਦੀ ਨਹੀਂ ਅੱਜ, ਤੇ ਆਪਾਂ ਕੋਸ਼ਿਸ਼ ਕਰਾਂਗੇ ਨਾ ਵੀ ਜਸ਼ਨ ਦੀ ਘੱਟ ਤੋਂ ਘੱਟ ਛੁੱਟੀ ਮਰਵਾਇਆ ਕਰੀਏ। ਤੇ ਇਹ ਚੀਜ਼ ਦਾ ਹਨਾ ਹੋ ਸਕਦਾ ਇਹਦੇ ਰਿਜ਼ਲਟ ਤੇ ਅਸਰ ਪਿਆ ਹੋਵੇ, ਵੀ ਜਿਵੇਂ ਜੇ ਮਤਲਬ ਇਹ ਛੁੱਟੀ ਘੱਟ ਮਾਰਦੀ ਛੁੱਟੀਆਂ, ਹੋ ਸਕਦਾ ਜਸ਼ਨ ਫਸਟ ਆ ਜਾਂਦੀ। ਤੇ ਇਹ ਚੀਜ਼ ਦਾ ਮੈਨੂੰ ਥੋੜ੍ਹਾ ਜਿਹਾ ਅਫਸੋਸ ਹੈ ਨਾ ਵੀ ਕਈ ਵਾਰੀ ਇਹਨੂੰ ਰਹਿਣਾ ਪੈ ਜਾਂਦਾ ਨਾ, ਕਈ ਵਾਰੀ ਚਲੋ ਹੁੰਦਾ ਡਿੱਕਾ ਲੱਗ ਜਾਂਦਾ ਹੈਗਾ। ਤੇ ਤਾਂ ਕਰਕੇ ਤੇ ਆਪਾਂ ਹੁਣ ਜਸ਼ਨ ਦੀ ਛੁੱਟੀ ਨਹੀਂ ਮਰਵਾਉਂਦੇ ਕਦੇ ਵੀ, ਤੇ ਇਹਨੂੰ ਆਪਾਂ ਡੇਲੀ ਸਕੂਲ ਭੇਜਿਆ ਕਰਾਂਗੇ। ਇਸ ਕਰਕੇ ਮੈਂ ਸ਼ਾਮ ਨੂੰ ਭੱਜਿਆ ਹੀ ਅੱਜ, ਮੈਂ ਕਿਹਾ ਨਹੀਂ ਕੱਲ੍ਹ ਨੂੰ ਸਕੂਲ ਭੇਜਣਾ ਹੀ ਭੇਜਣਾ ਬੱਚਿਆਂ ਨੂੰ। ਤੇ ਅਮਨ ਘਰ ਆ ਗਈ ਸੀ, ਅਮਨ ਸਾਡੇ ਮਤਲਬ ਆਏ ਬਾਅਦ 20-25 ਮਿੰਟ ਬਾਅਦ ਆਈ ਹੈ, ਤੇ ਸਾਨੂੰ ਬੱਸ ਮਿਲ ਗਈ ਸੀ ਓਡਾਂ ਵਾਲੀ, ਤੇ ਅਸੀਂ ਬੱਸ 'ਚ ਬਹਿ ਗਏ ਸੀਗੇ।
ਅੰਮੀ, ਖੁਸ਼ਬੂ ਹੈ ਇੱਥੋਂ ਤੱਕ ਆਈ ਜਾਂਦੀ ਹੈ ਗੰਢਿਆਂ ਦੀ।
ਕਾਹਦੀ? ਗੰਢਿਆਂ ਦੀ ਸਬਜ਼ੀ, ਗੰਢਿਆਂ ਦੀ ਸਬਜ਼ੀ ਬਣਾਉਣੀ ਜੀ ਅਸੀਂ ਅੱਜ ਦੁੱਧ ਪਾ ਕੇ, ਤੇ ਨਾਲ ਇਹਨਾਂ ਨੂੰ ਸੇਵੀਆਂ ਬਣਾ ਕੇ ਦਿੰਦੀ ਹਾਂ ਜਵਾਕਾਂ ਨੂੰ, ਖਾ ਲੈਣਗੇ। ਮੈਂ ਕਈ ਦਿਨ ਹੋ ਗਏ ਸੇਵੀਆਂ ਨਹੀਂ ਖਾਧੀਆਂ। ਤੇ ਪੀਤੂ ਇੱਕ ਗੜਬੀ ਲਿਆਉਣ ਵਾਲੀ ਦੁੱਧ ਕੱਢ ਕੇ, ਤੇ ਬਾਕੀ 'ਚ ਮੈਂ ਸੇਵੀਆਂ ਪਾ ਦਾਂ। ਤੇ ਮੈਂ ਕਿਹਾ ਚੱਲ ਹਨਾ ਮਲਾਈ ਪਈ ਸੀ ਸਾਡੇ ਕੋਲੇ ਬਾਟੀ ਭਰੀ, ਤੇ ਮਲਾਈ ਪਾ ਕੇ ਤੇ ਮੈਂ ਕਿਹਾ ਵਧੀਆ ਬਣ ਜੂਗੀ ਨਾ, ਗਾੜੀ ਗਾੜੀ ਸਵਾਦ ਬਣੂਗੀ ਸਬਜ਼ੀ, ਨਾਲੇ ਮਲਾਈ ਅਰਥ ਲੱਗ ਜੂਗੀ। ਤੇ ਤੁਹਾਨੂੰ ਪਤਾ ਵੀ ਜੇ ਜ਼ਿਆਦਾ ਦਿਨ ਮਲਾਈ ਪਈ ਰਹਿੰਦੀ ਨਾ, ਹੋਰ ਹੀ ਸਮੈਲ ਜਿਹੀ ਆਉਣ ਲੱਗ ਜਾਂਦੀ, ਇੱਕ ਭਾਂਡੇ 'ਚ ਪਈ ਰਹਿੰਦੀ ਜਦੋਂ। ਤੇ ਤਾਂ ਕਰਕੇ ਆਪਾਂ ਹੁਣ ਨਾਲ ਦੀ ਨਾਲ ਵਰਤ ਲਾਂਗੇ। ਤੇ ਅੱਜ ਨਾ ਸਿਰ ਦੁਖਣ ਲੱਗ ਗਿਆ ਮੇਰਾ, ਤੇ ਕੋਈ ਹਨਾ ਘਰੇ ਵੀ ਕੋਈ ਵੀਡੀਓ ਨਹੀਂ ਬਣੀ ਹਨਾ, ਕਿਉਂਕਿ ਥੋੜ੍ਹਾ ਜਿਹਾ ਨਾ ਪਾਪੇ ਦੇ ਮਤਲਬ ਬੈਠੀਆਂ ਪਿਓ ਅਸੀਂ ਗੱਲਾਂ ਮਾਰੀ ਗਏ, ਮੈਂ ਤੇ ਪਾਪਾ, ਤੇ ਇਹ ਜਵਾਕ ਤਿੰਨਾਂ ਨੂੰ ਐ ਬਸ ਖੇਡਣ ਦਾ ਲਾਲਚ ਹੋ ਗਿਆ ਵੀ ਅਸੀਂ ਖੇਡ ਲਈਏ ਹਨਾ। ਇਹ ਖੇਡੀ ਗਏ ਤੇ ਅਸੀਂ ਪਿਓ ਧੀ ਮਾਰੀ ਗਏ ਗੱਲਾਂ ਬਹਿ ਕੇ। ਤੇ ਮੁੜ ਕੇ 1 ਕੁ ਵਜੇ ਅਸੀਂ ਨਹਾ ਲਏ ਸੀਗੇ, ਤੇ ਨਹਾ ਕੇ ਮੈਂ ਕਿਹਾ ਪਾਪਾ ਵੀ ਮੈਂ ਤਾਂ ਜਾਊਂਗੀ ਅੱਜ, ਨਹੀਂ ਨਿਕਲਦਾ ਵੀ, ਮੈਂ ਕਿਹਾ ਅੱਜ ਰਹੇ ਸਰਦਾ ਨਹੀਂ ਹਨਾ।
ਅੰਮੀ, ਦੁੱਧ।
ਚੱਲ ਰਾਤ ਡੈਡੀ ਘਰੇ ਪੈ ਗਏ, ਮੈਂ ਕਿਹਾ ਰੋਜ਼ ਡੈਡੀ ਹਨਾ ਵੀ ਜਦੋਂ ਆਪਾਂ ਇੱਕ ਰਾਤ ਦਾ ਕਹਿ ਕੇ ਆਏ, ਤੇ ਮੈਂ ਕਿਹਾ ਡੈਡੀ ਆਏ ਆਖੂਗਾ ਵੀ ਫਿਰ ਭਾਈ ਲਾਲਚੀ ਕਰ ਲਿਆ ਸਹੁਰੇ ਤੂੰ ਤਾਂ। ਤੇ ਮੈਂ ਕਿਹਾ ਨਹੀਂ ਅੱਜ ਤਾਂ ਅਸੀਂ ਘਰੇ ਜਾਵਾਂਗੇ ਪਾਪਾ, ਮੈਂ ਕਿਹਾ ਪੜ੍ਹਾਈ ਜ਼ਰੂਰੀ ਹੈ ਬੱਚਿਆਂ ਦੀ ਹਨਾ। ਚਲੋ ਮੈਂ ਕਿਹਾ ਮੈਂ ਰਣਵੀਰ ਨੂੰ ਜਵਾਬ ਨਹੀਂ ਦਿੱਤਾ ਇਹ ਚੀਜ਼ ਵਾਸਤੇ, ਕਿਉਂਕਿ ਵਿਚਾਰਾ ਅੱਧੇ ਬੋਲ ਕੋਈ ਵੀ ਕੰਮ ਕਹਿੰਦਾ ਅੱਧੇ ਬੋਲ ਹਨਾ। ਜੇ ਮੈਂ ਇਹਨੂੰ 9 ਵਜੇ ਸ਼ਾਮ ਨੂੰ ਵੀ ਫੋਨ ਕਰਤਾ ਵੀ ਆਹ ਚੀਜ਼ ਮੈਨੂੰ ਕੰਮ ਹੈ ਕੋਈ ਹਨਾ, ਤਾਂ ਵਿਚਾਰਾ 9 ਵਜੇ ਵੀ ਭੱਜਿਆ ਆਉਂਦਾ।
ਰੀਤਾ।
ਤੇ ਇਸ ਕਰਕੇ ਨਾ ਮੈਂ ਜਵਾਬ ਨਹੀਂ ਦੇ ਸਕੀ। ਤੇ ਜਦੋਂ ਵਿਚਾਰਾ ਹਨਾ ਆਪ ਨਹੀਂ ਲੁਕਦਾ ਆਪਣੇ ਨਾਲ ਕਿਸੇ ਗੱਲ ਪਿੱਛੇ, ਤੇ ਮੈਂ ਰੱਖਿਆ ਕੋਈ ਗੱਲ ਨਹੀਂ ਰਣਵੀਰ, ਸਾਡਾ ਆਉਣ ਜਾਣ ਹੈ, ਚੱਲ ਆਪਾਂ ਇਹ ਨਾਲੇ ਇੱਕ ਰਾਤ ਲਾ ਜਾਣਗੇ ਜਵਾਕ, ਨਾਲੇ ਜਵਾਕ ਮਿਲ ਜਾਣਗੇ, ਤੇ ਨਾਲੇ ਮੈਂ ਕਿਹਾ ਚੱਲ ਹਨਾ ਅਮਨ ਪਤਾ ਲਿਆਊਗੀ ਮਾਸੀ ਦਾ, ਤੇ ਸਾਰੇ ਕੰਮ ਹੀ ਹੋ ਜਾਣਗੇ, ਰਲ ਮਿਲ ਕੇ ਟਾਈਮ ਪਾਸ ਜਿਹਾ ਹੋ ਜਾਊਗਾ। ਤੇ ਫਿਰ ਤਾਂ ਕਰਕੇ ਅਸੀਂ ਜਾ ਵੜੇ ਸੀਗੇ। ਤੇ ਹੁਣ ਮੈਂ ਲਿਆਉਣੀ ਜੀ ਦੁੱਧ ਕੱਢਦੀ ਚਾਹ ਵਾਸਤੇ, ਤੇ ਚਾਹ ਨੂੰ ਕੱਢ ਕੇ ਤੇ ਵਿੱਚ ਸੇਵੀਆਂ ਪਾ ਲਗੇ, ਬਣ ਜਾਣਗੀਆਂ। ਤੇ ਲੇਟ ਜੀ ਹੋ ਗਿਆ ਨਾ ਕਾਫੀ, ਲਾਈਟ ਵਗੈਰਾ ਲਾਉਣੇ ਆ ਬਾਹਰਲੀ। ਤੇ ਸਿਰ ਬਹੁਤ ਜ਼ਿਆਦਾ ਦੁਖੀ ਜਾਂਦਾ ਕਿਉਂਕਿ ਤੋਰੇ ਫੇਰੇ ਚ ਇੱਧਰੋਂ ਗਏ ਉੱਧਰੋਂ ਆਏ, ਭੱਜਾ ਦੌੜੀ ਚ ਸਿਰ ਦੁਖਣ ਲੱਗ ਗਿਆ। ਤੇ ਵੈਸੇ ਤਾਂ ਹਨਾ ਊਂ ਮੈਨੂੰ ਜ਼ੁਕਾਮ ਵੀ ਲੱਗ ਰਿਹਾ ਸੀ, ਸ਼ਾਇਦ ਜ਼ੁਕਾਮ ਦੇ ਕਰਕੇ ਸਿਰ ਦੁਖਦਾ, ਮੈਂ ਗੋਲੀ ਲੈ ਲਈ ਸੀਗੀ। ਤੇ ਪਰ ਵੀ ਹੌਲੀ ਹੌਲੀ ਹਨਾ ਸੌਏ ਬਾਅਦ ਸੈੱਟ ਹੋਊਗਾ। ਤੇ ਏਸੀ ਦੀ ਹਵਾ ਨਾ ਰਾਤ ਮੇਰੇ ਸਿਰ 'ਚ ਵੜ ਗਈ ਤੇ ਉਹ ਰਣਵੀਰ ਨੂੰ ਆਇਆ ਹੋਗਾ, ਚੱਲ ਜਵਾਕੜਾਂ ਨੂੰ ਚਾਅ ਏਸੀ ਦਾ, ਚੱਲ ਵੀ ਚਲਾ ਲੈਣ ਦੇ ਨਾ, ਚੱਲੀ ਗਏ ਏਸੀ। ਮੈਨੂੰ ਰਾਤ ਹੀ ਛਿੱਕਾਂ ਲੱਗ ਗਈਆਂ ਸੀ, ਮੈਨੂੰ ਲਗਾਤਾਰ 4-5 ਛਿੱਕਾਂ ਆਈਆਂ। ਮੇਰੇ ਦਿਲ 'ਚ ਤਾਂ ਵੱਜੀ ਗੱਲ, ਮੈਂ ਕਿਹਾ ਲੈ ਵੀ ਰਮਨ ਛਿੱਕਾਂ ਆ ਗਈਆਂ ਤੇ ਤੈਨੂੰ ਸਵੇਰੇ, ਹਾਂ ਤੇ ਸਵੇਰੇ ਮੈਂ ਕਿਹਾ ਤੈਨੂੰ ਰਾਤ ਹੁਣ ਤਾਂ ਨਹੀਂ ਆਈਆਂ।
ਚਾਰ ਪੰਜ ਇੱਕ ਹੋਰ ਮਾਰ। ਫਿਰ ਕੀ ਮਾਰ ਮੰਮੀ?
ਤੇ ਮੈਨੂੰ ਪਤਾ ਸੀ, ਮੈਂ ਕਿਹਾ ਰਮਨ ਤੈਨੂੰ ਜ਼ੁਕਾਮ ਲੱਗੂਗਾ। ਤੇ ਫਿਰ ਸਾਨੂੰ ਐਂ ਹੋ ਗਿਆ ਨਾ ਵੀ ਚੱਲ ਜਵਾਕਾਂ ਨੂੰ ਚਾਅ ਏਸੀ ਦਾ ਚਲਾ ਲੈਣ ਦੇ, ਕਿੱਡੀ ਗੱਲ ਹੈ। ਇਹਨਾਂ ਨੂੰ ਪ੍ਰੀਤ ਨੂੰ ਤੇ ਜਸ਼ਨ ਨੂੰ ਥੋੜ੍ਹਾ ਜ਼ਿਆਦਾ ਚਾਅ ਰਹਿੰਦਾ ਇਹ ਚੀਜ਼ ਦਾ। ਫਿਰ ਇਸ ਕਰਕੇ ਰਣਵੀਰ ਵੀ ਨਹੀਂ ਕੁਛ ਬੋਲਿਆ। ਏਸੀ ਚਲਾ ਕੇ ਇਹਨੇ ਲੈਤੇ ਉੱਤੇ ਕੰਬਲੀ ਸੀਗੀ ਫਿਰ ਵੀ। ਤੇ ਚਲੋ ਜੀ ਹਨਾ ਆਪਾਂ ਦੁੱਧ ਚਾਹ ਵਾਲਾ ਕੱਢ ਕੇ ਤੇ ਆਪਦਾ ਸੇਵੀਆਂ ਬਣਾ ਲਈਏ ਤੇ ਫਿਰ ਮਿਲਦੇ ਹਾਂ ਜੀ। ਆਪਾਂ ਲਿਆਂਦੇ ਕਾਲਿਆਂ ਨੂੰ ਔਲੇ, ਪਾਪੇ ਨੇ ਸਵੇਰੇ ਔਲੇ ਤੋੜ ਕੇ ਲਿਆਤੇ ਕਿਉਂਕਿ ਆਪਣੇ ਬੂਟਾ ਹੈਗਾ ਖੇਤ ਉੱਥੇ।
ਤੇ ਸਾਨੂੰ ਮੈਂ ਇੱਕ ਅਮੇਜ਼ਿੰਗ ਗੱਲ ਦੱਸਾਂ, ਅਗਰ ਇਹਨਾਂ ਨੂੰ ਆਪਾਂ ਕੱਚੇ ਖਾਵਾਂਗੇ ਨਾ ਧੋ ਕੇ, ਤਾਂ ਆਪਣੇ ਬਾਜਰਾ ਆਪਾਂ ਬੁੱਢੇ ਹੋ ਜਾਵਾਂਗੇ, ਉਦੋਂ ਆਪਣੇ ਬਾਲ ਨਾ ਕਾਲੀ ਰਹਿਣਗੇ।
ਹਾਂ, ਕੱਚੇ ਵੀ ਨਹੀਂ ਪਤਾ, ਇਹਨਾਂ ਦਾ ਅਚਾਰ ਵੀ ਬਣਾ ਕੇ ਖਾ ਸਕਦੇ ਹਾਂ ਆਪਾਂ, ਅਚਾਰ ਵੀ ਬਹੁਤ ਵਧੀਆ ਹੁੰਦਾ।
ਪਰ ਇਹ ਕੜਵੇ ਜਿੰਨੇ ਹੀ ਹੋਣੇ ਦਾ ਜਿੰਨੇ
ਅਸੀਂ ਇਹਦਾ ਨਾ ਅਚਾਰ ਬਣਾਉਣਾ ਹੈਗਾ।
ਜਿੰਨੇ ਕੜਵੇ ਉਨੇ ਹੀ ਫਾਇਦਾ।
ਅਸੀਂ ਇਹਦਾ ਬਣਾਵਾਂਗੇ ਜੀ ਅਚਾਰ, ਦੇਖਦੇ ਹਾਂ ਇੱਕ ਅੱਧਾ ਦਿਨ ਹੀ ਜਾਂਦਾ ਉਹਦੇ, ਮੈਂ ਇਹਦਾ ਅਚਾਰ ਬਣਾਵਾਂਗੇ ਆਪਾਂ ਤੇ ਖਾ ਲਿਆ ਕਰਨਗੇ ਜਵਾਕ।
ਦੇਖੀ ਮੰਮੀ,
ਕੁਛ ਢਾਣੀ 'ਚ ਭੇਜ ਦੂੰਗੀ ਹਨਾ, ਮੈਂ ਲਖਵੀਰ ਨੂੰ ਫੜਾ ਦੂੰਗੀ, ਕੁਛ ਆਪਾਂ ਆਪਦੇ ਵਾਸਤੇ ਰੱਖ ਲਾਂਗੇ। ਤੇ ਮੂੰਹ ਦੇਖੀ ਬਣਾਉਂਦੀ ਤੇ ਇੰਨਾ ਭੈੜਾ ਮੂੰਹ ਨਾ ਬਣਾਇਆ ਕਰ।
ਮੈਂ ਪੂਰਾ ਖਾ ਲਿਆ ਸੀ।
ਤੇ ਲਓ ਜੀ ਇੱਥੇ ਆਪਣਾ ਸਬਜ਼ੀ ਬਣ ਗਈ, ਆਟਾ ਵੀ ਗੁੰਨ ਲਿਆ ਆਪਾਂ। ਆਹ ਦੇਖੋ ਹੁਣ ਆਪਾਂ ਇਹਦੇ 'ਚ ਮਲਾਈ ਪਾਉਣੀ। ਤੇ ਅੱਜ ਨਾ ਹਨਾ ਪਲੀਜ਼ ਛੋਟੀ ਜਿਹੀ ਵੀਡੀਓ ਬਣੀ ਹੈ ਤੇ ਅੱਜ ਮੇਰਾ ਇੰਨਾ ਕੁ ਜ਼ਿਆਦਾ ਸਿਰ ਦੁਖਿਆ ਮਹਿੰਦੀ। ਤੇ ਆ ਲਓ ਜੀ ਪ੍ਰੀਤ ਲਿਆਈ ਆਪਣੀ ਮਹਿੰਦੀ ਦੀ ਕੀਪ, ਕਹਿੰਦੀ ਮੰਮਾ ਤੇਰੀ ਮੈਂ ਮਹਿੰਦੀ ਲਾਉਂਗੀ। ਤੇ ਆਪਾਂ ਨਾ ਤੁਹਾਡੇ ਨਾਲ ਕੱਲ੍ਹ ਵਾਲੀ ਵੀਡੀਓ 'ਚ ਸ਼ਾਰਟ ਐਡ ਕਰਾਂਗੇ ਮਹਿੰਦੀ ਵਾਲਾ। ਤੇ ਕੁਛ ਆਪਾਂ ਪਾ ਲਈਏ ਦੁੱਧ, ਕਿਉਂਕਿ ਕੱਲੀ ਮਲਾਈ ਨਾਲ ਵੀ ਵਧੀਆ ਨਹੀਂ ਬਣਨੀ। ਲਓ ਜੀ ਇਸ ਤਰ੍ਹਾਂ ਬਣ ਗਈ ਆਪਣੀ ਸਬਜ਼ੀ। ਤੇ ਆਹ ਕੁਛ ਮਲਾਈ ਜਿਹੜੀ ਲੱਗੀ ਵੀ ਹੈ ਇਹ ਵੀ ਮੈਂ ਕੁੱਕਰ 'ਚ ਪਾਉਣੀ ਹੈ। ਤੇ ਬਾਕੀ ਆਪਾਂ ਇੰਨਾ ਕੁ ਰੱਖ ਲਿਆ ਚਾਹ ਨੂੰ ਦੁੱਧ। ਤੇ ਇੱਧਰ ਆਪਣਾ ਸੇਵੀਆਂ ਹੋ ਗਈਆਂ ਰੈਡੀ, ਕਰੜੀਆਂ ਹੋ ਗਈਆਂ ਥੋੜ੍ਹੀਆਂ, ਦੁੱਧ ਥੋੜ੍ਹਾ ਸੀ ਨਾ, ਮਤਲਬ ਅੱਗੇ ਆਪਾਂ 1.5 ਕਿਲੋ ਦੁੱਧ ਲੈਂਦੇ ਸੀਗੇ ਤੇ ਅੱਜ ਆਪਣੇ ਕੋਲ ਕਿਲੋ ਦੁੱਧ ਸੀਗਾ, ਕਿਉਂਕਿ ਸਵੇਰੇ ਫਿਰ ਅਸੀਂ ਹੈ ਨਹੀਂ ਸੀ ਘਰੇ, ਦੁੱਧ ਹੀ ਟੱਪ ਗਿਆ। ਅੱਧਾ ਕਿਲੋ ਦੁੱਧ ਆਪਣੇ ਤੋਂ ਨਹੀਂ ਲਿਆ ਗਿਆ ਹਨਾ, ਕਿਉਂਕਿ ਆਪਾਂ ਘਰੇ ਹੀ ਹੈ ਨਹੀਂ ਸੀ, ਜਿੰਦਾ ਲੱਗਿਆ ਪਿਆ ਸੀ ਘਰੇ। ਤੇ ਕਿਲੋ ਕੁ ਜਿਹੜਾ ਲਖਵੀਰ ਨੇ ਫੜਾਇਆ ਹਨਾ, ਉਹਦੇ ਚੋਂ ਹੀ ਚਾਹ ਨੂੰ ਰੱਖ ਲਿਆ, ਕੁਛ ਸੇਵੀਆਂ ਬਣਾ ਲਈਆਂ ਕੁੜੀਆਂ ਵਾਸਤੇ, ਖਾ ਲੈਣਗੇ ਜਵਾਕ ਨੂੰ। ਤੇ ਬਸ ਰੋਟੀ ਲੱਗਦੇ ਹਾਂ ਜੀ ਆਪਾਂ।
ਪਤਾ ਨਹੀਂ ਸਵੇਰੇ ਅੱਜ ਇਹਨਾਂ ਨੂੰ ਮੈਂ ਪਰੌਠੇ ਲਾ ਕੇ ਦੇ ਤੇ ਹਨਾ, ਨਾਲ ਇਹਨਾਂ ਰੀਸ ਨਾਲ ਮੈਂ ਵੀ ਪਰੌਠੇ ਖਾ ਲਏ। ਨਾਰਮਲ ਪਰੌਠੇ ਸੀਗੇ, ਅਸੀਂ ਬਣਾਈ ਸੀਗੀ ਹਰੀ ਮੂੰਗੀ ਦੀ ਦਾਲ ਤੇ ਨਾਰਮਲ ਪਰੌਠੇ ਬਣਾਏ ਸੀ, ਸਾਰਿਆਂ ਨੇ ਖਾ ਲਿਆ ਸੀ। ਰਣਵੀਰ ਨੂੰ ਵੀ ਮੈਂ ਰਿਫਾਈਨਰੀ ਰੋਟੀ ਹਨਾ, ਰੋਟੀ ਨਹੀਂ ਭੇਜੀ, ਪਰੌਠੇ ਭੇਜਣਾ ਪੁੱਤ।
ਪਾਲਾ
ਤੇ ਪਾਪੇ ਨੇ ਵੀ ਪਰੌਠੇ ਖਾਧੇ, ਮੈਂ ਵੀ ਇਹਨੇ ਰੀਸ ਨਾਲ ਜਵਾਕਾਂ ਨੇ ਤਿੰਨਾਂ ਨੇ, ਕਿਉਂਕਿ ਮਨਕੀਰਤ ਸਾਡਾ ਕਰਕੇ ਰਹਿ ਗਿਆ ਸੀਗਾ, ਨਾਲ ਨਹੀਂ ਗਿਆ ਦੀ ਮੰਮੀ ਦੇ। ਇਹਨੂੰ ਪਤਾ ਸੀ ਪ੍ਰੀਤ ਤੇ ਜਸ਼ਨ ਆਉਣਗੇ ਵੀ ਮੈਂ ਫਿਰ ਖੇਡੂੰਗਾ। ਤੇ ਲਓ ਜੀ, ਉਬਾਲਾ ਆ ਗਿਆ ਆਪਣੀ ਸਬਜ਼ੀ ਨੂੰ ਤੇ ਹੁਣ ਆਪਾਂ ਲੱਗਦੇ ਹਾਂ ਰੋਟੀ। ਤੇ ਜਸ਼ਨ ਚੱਪਲਾਂ ਲਾ ਦੇ ਪੁੱਤ ਨਵੀਆਂ, ਪੁਰਾਣੀਆਂ ਪਾ ਲਾ।
ਇਹ ਤੁਸੀਂ ਨਾ ਥੋੜਾ ਥੋੜਾ ਖਾਇਆ ਕਿਉਂਕਿ ਇਹ ਬਾਹਲਾ ਕੜਵਾ ਹੈ। ਮੈਂ ਇੱਕ ਮਸਾਂ ਨਵੇੜਿਆ, ਦੇਖ ਲਓ ਜਿਵੇਂ ਕਿ ਅਸੀਂ ਕਾਲੇ ਵਾਲੀਆਂ ਓਡਾ ਚੱਲੇ ਆ। ਉਦੋਂ ਕੈਂਚੀ ਕਿੱਥੇ ਜਾ ਕੇ ਖਤਮ ਕੀਤਾ ਸੀ ਮੈਂ,
ਬੱਸ ਕੋ ਸਟੈਂਡ ਕੋਲ।
ਬੱਸ ਸਟੈਂਡ ਕੋਲੇ ਜਾ ਕੇ ਮੈਂ ਇਹਨੂੰ ਖਤਮ ਕੀਤਾ ਸੀ।
ਤੇ ਲਓ ਜੀ, ਚੱਪਲਾਂ ਲਾ ਕੇ ਜਸ਼ਨ, ਇਹ ਚੱਪਲਾਂ ਨਾ ਉੱਥੇ ਧਰ ਦੇ ਪੇਟੀ ਥੱਲੇ ਤੇ ਪੁਰਾਣੀਆਂ ਪਾ ਆਪਦੀਆਂ ਜਿਹੜੀਆਂ ਘਰੇ ਪਾਈਆਂ ਹੁੰਦੀਆਂ।
ਇੰਨਾ ਕੌੜਾ ਇਹ। ਪੁਰਾਣੀ ਨਹੀਂ ਪ੍ਰੀਤ।
ਇਹ ਮਾੜਾ ਮਾੜਾ ਸੋਹਣੀਆਂ ਲੱਗਦੀਆਂ, ਬਾਹਰ ਅੰਦਰ ਪੈ ਜਾਂਦੀਆਂ। ਲਓ ਜੀ, ਹੁਣ ਆਪਾਂ ਬਣਾਉਣੇ ਆ ਰੋਟੀ। ਲਓ ਜੀ, ਆਪਾਂ ਖਾਂਦੇ ਆ ਜੀ ਰੋਟੀ। ਇਹ ਆਪਣੀਆਂ ਸੇਵੀਆਂ ਥੋੜ੍ਹਾ ਜਿਹਾ ਨਾ, ਮਤਲਬ ਦੁੱਧ ਘੱਟ ਸੀ ਤੇ ਕਰੜੀਆਂ ਜਿਹੀਆਂ ਬਣੀਆਂ। ਤੇ ਅੱਜ ਪ੍ਰੀਤ ਨੇ ਲਾਉਣੀ ਹੈ ਮਹਿੰਦੀ ਤੇ ਕੀਪਾਂ ਲਿਆਂਦੀਆਂ ਮਹਿੰਦੀ ਦੀਆਂ। ਤੇ ਇੱਧਰ ਆਪਣੀ ਗੰਢਿਆਂ ਦੀ ਸਬਜ਼ੀ ਤੇ ਮਿਰਚਾਂ ਕੁਛ ਨਹੀਂ ਕਲਕਾਈਆਂ ਹਨਾ, ਕਿਉਂਕਿ ਲੈ ਕੇ ਨਹੀਂ ਆਏ ਸੀਗੇ ਅਸੀਂ, ਮਿਰਚਾਂ ਲਿਆਂਦੀਆਂ ਨਹੀਂ, ਲੇਟ ਹੋ ਗਏ ਭੱਜਾ ਦੌੜੀ 'ਚ।
ਖਰਾਬ ਕਰੀ ਜਾਂਦੀ ਹੈ ਡੱਬਾ।
ਤੇ ਥੋੜ੍ਹਾ ਜਿਹਾ ਕਮਰੇ ਦਾ ਵੀ ਹੋਰ ਹੀ ਹੋ ਰਿਹਾ ਖਲਿਆਰਾ ਜਿਹਾ, ਤੇ ਕਰਦੇ ਹਾਂ ਸੈਟਿੰਗ, ਕਿਉਂਕਿ ਜਿਹੜੇ ਕੱਪੜੇ ਅਸੀਂ ਨਾਲ ਲੈ ਗਏ ਸੀ ਕੁਛ ਤਾਂ ਉਹੀ ਕੱਢ ਰੱਖੇ ਜਵਾਕਾਂ ਨੇ, ਤੇ ਕੱਲ੍ਹ ਨੂੰ ਕਰੂੰਗੀ ਸੈਟਿੰਗ ਮੈਂ ਇਹਨਾਂ ਦੀ। ਤੇ ਰੋਟੀ ਖਾ ਲਈਏ ਜੀ ਅਸੀਂ, ਤੇ ਅੱਜ ਸਾਰੇ ਭੈਣ ਭਰਾ ਰੋਟੀ ਖਾ ਲਓ।
ਮੈਂ ਭੁੱਲ ਹੀ ਗਈ,
ਕੀ ਭੁੱਲ ਗਈ?
ਮੈਂ ਕਿੰਨਾ ਖਾਂ ਰੋਟੀ।
ਹਰੀ ਮਿਰਚ ਪਈ ਹੈ, ਲਿਆ ਮੈਂ।
ਠੀਕ ਹੈ,
ਤੇ ਗੰਢਿਆਂ ਦੀ ਸਬਜ਼ੀ ਨੂੰ ਪਸੰਦ ਨਹੀਂ ਜਸ਼ਨ ਨੂੰ।
ਮੈਂ ਕੱਦੂ ਦੀ ਖਾ ਸਕਦੀ ਹਾਂ, ਤੋਰੀਆਂ
ਸਤਿ ਸ਼੍ਰੀ
ਤੇ ਇੱਕ
ਦੀ ਖਾ।
ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬੁਲਾ।
ਮੈਂ ਕੱਦੂ ਦੀ ਖਾ ਸਕਦੀ, ਤੋਰੀਆਂ ਦੀ ਖਾ ਸਕਦੀ, ਪਰ ਗੰਢਿਆਂ ਦੀ ਨੈਵਰ।
ਤੇ ਲਓ ਜੀ, ਅਸੀਂ ਖਾ ਲਈਏ ਰੋਟੀ। ਤੇ ਅੱਜ ਜਿਹਨੇ ਜਿਹਨੇ ਭੈਣ ਭਰਾਵਾਂ ਨੇ ਰੋਟੀ ਖਾਣੀ ਹੈ, ਤੇ ਇੱਕ ਇਹ ਚੀਜ਼ ਵੀ ਮਿਣ ਤੋਲ ਕੇ ਨਾ ਵੀ ਕਿਸੇ 'ਚ ਵੱਧ ਤਾਂ ਹੈ ਨਹੀਂ।
ਮੈਂ ਤਾਂ ਆਪਦੇ ਵਾਲੀ ਲਈ ਨਹੀਂ ਹਿੱਲੀ।
ਕੋਈ ਲੈ ਲਓ ਪੁੱਤ, ਕੋਈ
ਮੈਂ ਵੀ ਆਪਦੇ ਮੰਮੀ, ਮੈਂ ਆਪ ਤੇਰੇ ਸੈਂਡਲ ਲੈਤੀ ਹੈ ਸਿੰਪਲ।
ਸਿੰਪਲ।
ਆ ਵੇਖ।
ਆ ਜਾਓ ਜੀ ਸਾਰੇ ਭੈਣ ਭਰਾ, ਸੇਵੀਆਂ ਖਾ ਲਓ, ਨਾਲੇ ਖਾ ਲਓ ਜੀ ਰੋਟੀ ਗੰਢੇ ਦੀ ਸਬਜ਼ੀ ਨਾਲ।
ਮੈਨੂੰ ਪਤਾ ਹੈ ਬੈਠੇ ਬਦਲ ਹੀ ਸਕਦੀ।
ਤੇ ਮੈਂ ਜਸ਼ਨ ਨੂੰ ਲਿਆਦਾ ਹਰੀ ਮਿਰਚ। ਲਓ ਜੀ, ਤੇ ਰੋਟੀ ਪਾਣੀ ਆਪਾਂ ਬਸ ਖਾਣ ਲੱਗਦੇ ਹਨਾ। ਚਲੋ ਮੈਂ ਕਿਹਾ ਬਲੌਗ the and ਕਰ ਦਈਏ, ਫਿਰ ਆਪਾਂ ਅਪਲੋਡ ਕਰਾਂਗੇ। ਤੇ ਬਾਕੀ ਹਨਾ ਕਾਲਿਆਂ ਲਈ ਅੱਜ ਘਰੇ ਕੋਈ ਬਲੌਗ ਨਹੀਂ ਬਣਿਆ, ਬਸ ਪਿਓ ਧੀ ਅਸੀਂ ਬੈਠੇ ਦੋਨੇ ਗੱਲਾਂ ਮਾਰੀ ਗਏ, ਜਵਾਕ ਤਿੰਨੇ ਖੇਡੀ ਗਏ ਤੇ ਕੰਮ ਧੰਦਾ ਕਰਕੇ ਤੇ ਅਸੀਂ ਬੈਠੇ ਰਹੇ ਹਨਾ, ਪਿਓ ਧੀ ਗੱਲਾਂ ਕਰੀ ਗਏ। ਤੇ ਕਿਉਂਕਿ ਰਣਵੀਰ ਵੀ ਡਿਊਟੀ ਵਗ ਗਿਆ ਹਨਾ, ਤੇ ਫਿਰ ਉਹ ਸੁੰਨ ਸਰਾਜੀ ਹੋ ਜਾਂਦੀ ਹੈ ਰਣਵੀਰ ਤੋਂ ਬਿਨਾਂ ਹਨਾ। ਤੇ ਅਮਨ ਵੀ ਤੁਹਾਨੂੰ ਪਤਾ ਲੇਟ ਆਈ ਹੈ ਨਾ ਥੋੜ੍ਹਾ ਜਿਹਾ, ਉਹ ਮੇਰੇ ਆਏ ਬਾਅਦ ਬੱਸ ਸਟੈਂਡ 'ਤੇ ਆ ਗਏ ਸੀਗੇ, ਮਤਲਬ ਬੱਸ 'ਚ ਬਹਿ ਗਏ ਸੀ, 25 ਕੁ ਮਿੰਟਾਂ ਬਾਅਦ ਆਈ ਉਹ, ਕਿਉਂਕਿ ਕਾਫੀ ਵਾਟ ਉਹਨਾਂ ਦੂਰ ਹੈ ਪਿੰਡ।
ਤੇ ਤੁਹਾਨੂੰ ਪਤਾ ਹੁਣ ਤੇ ਟਾਈਮ ਲੱਗ ਜਾਂਦਾ, ਕਈ ਵਾਰੀ ਬੱਸ ਨਹੀਂ ਆਉਂਦੀ ਹਨਾ। ਤੇ ਪਤਾ ਨਹੀਂ ਆਏ, ਪਤਾ ਨਹੀਂ ਕੀ ਐ ਜੇ ਹੋਰ ਹੀ ਹੋਇਆ ਪਿਆ ਮਾਈਂਡ ਜਿਹਾ ਹਨਾ। ਇੱਕ ਤਾਂ ਜਦੋਂ ਕਾਲੇ ਵਾਲੀ ਜਾਂਦੇ ਉਦੋਂ ਆਏ ਜੇ, ਜਦੋਂ ਅਮਨ ਨਹੀਂ ਹੁੰਦੀ ਜਾਂ ਰਣਬੀਰ ਘਰੇ ਨਹੀਂ ਹੁੰਦਾ, ਮੈਨੂੰ ਬਾਹਲਾ ਐ ਲੈਂਦਾ ਵੀ ਮੇਰੀ ਮਾਂ ਅੱਜ ਹੁੰਦੀ ਹਨਾ, ਸ਼ਾਇਦ ਵੀ ਅੱਜ ਮੇਰੇ ਕੋਲੇ ਬੈਠੀ ਹੁੰਦੀ ਹੈ ਨਾ, ਮਾਵਾਂ ਧੀਆਂ ਨੇ ਅਸੀਂ ਗੱਲਾਂ ਮਾਰਨੀਆਂ ਸੀ, ਚੱਲ ਕੋਲੇ ਪਿਓ ਵੀ ਹੁੰਦਾ ਸਮਾਂ ਦੀ ਮਾਂ ਵੀ ਜ਼ਰੂਰੀ ਸੀ ਹਨਾ। ਤੇ ਉੱਥੇ ਜਾ ਕੇ ਬਸ ਆਏ ਮਾਈਂਡ ਦੁਖੀ ਹੋ ਜਾਂਦਾ, ਮਨ ਮੇਰਾ ਬਹੁਤ ਜ਼ਿਆਦਾ। ਤੇ ਕਿਉਂ ਉਦੋਂ ਆਇਆ ਹੋ ਜਾਂਦਾ ਹਨਾ ਵੀ ਵਰਤਾਂ ਵਾਲੇ ਦਿਨ ਵੀ ਹਨਾ ਬੀਬੀ ਜਾ ਵੜੀ, ਫਿਰ ਕੁਛ ਗੱਗੀ ਨੂੰ ਯਾਦ ਕਰੀ ਗਈ, ਅਸੀਂ ਤਿੰਨੇ ਮਾਵਾਂ ਧੀਆਂ ਬੈਠੀਆਂ। ਉਹਦੇ ਵੀ ਮੈਨੂੰ ਐਂ ਲੱਗੇ ਹਨਾ ਵੀ ਚੱਲ ਗੱਗੀ ਦੇ ਚਲੋ ਵਕਤ ਪਿਓ ਅੰਦਰ ਬੈਠਾ ਹਨਾ, ਚੱਲ ਬੀਬੀ ਦੀ ਮਜਬੂਰੀ ਆ ਉੱਥੇ ਜਾ ਵੜੀ ਹਨਾ। ਤੇ ਚੱਲ ਅੱਜ ਮਾਂ ਹੁੰਦੀ ਵੀ ਤਿੰਨਾਂ ਮਾਵਾਂ ਧੀਆਂ ਕੋਲੇ ਸਾਡੇ ਕੋਲੇ ਇੱਥੇ ਰਹਿ ਜਾਂਦੀ ਹਨਾ, ਸਾਨੂੰ ਸਹਾਰਾ ਸੀਗਾ। ਤੇ ਗੱਲਾਂ ਬਾਤਾਂ ਨਾਲ ਹਨਾ ਦਿਨ ਕਹਿੰਦੇ ਹੁੰਦੇ ਨਾਲੇ ਮਾਵਾਂ ਦੇ ਸੌਖੇ ਲੰਘ ਜਾਂਦੇ, ਨਾਲੇ ਧੀਆਂ ਦੇ ਲੰਘ ਜਾਂਦੇ ਸੌਖੇ ਦਿਨ। ਤੇ ਬਸ ਉੱਥੇ ਜਾ ਕੇ ਕਾਲਿਆਂ ਲਈ ਇੱਕ ਫੋਟੋ ਟੰਗੀ ਦੇਖ ਕੇ ਐਂ ਲੱਗਦਾ ਹਨਾ ਵੀ ਫੋਟੋ 'ਚ ਸਿਮਤ ਰਹਿ ਗਈ ਹਨਾ ਮਾਂ ਵੀ ਸ਼ਾਇਦ ਵੀ ਹੁਣ ਦੇ ਵਿਛੜੇ ਪਤਾ ਨਹੀਂ ਕਦੇ ਮਿਲਾਂਗੇ ਕਿ ਨਹੀਂ। ਤੇ ਫਿਰ ਆਏ ਹਨਾ ਚਲੋ ਵੀ ਮਾਂ ਦਾ ਜਿਹੜੀ ਉਹ ਹੋ ਗਈ ਹਨਾ, ਚਲੋ ਵਾਹਿਗੁਰੂ ਦਾ ਭਾਣਾ ਸੀ ਹਨਾ, ਜੋ ਵੀ ਬਣ ਗਿਆ। ਮੈਨੂੰ ਹੁਣ ਇਹ ਚੀਜ਼ ਦੀ ਬਹੁਤ ਜ਼ਿਆਦਾ ਟੈਨਸ਼ਨ ਰਹਿੰਦੀ ਹੈ ਨਾ ਪੁੱਤ ਹਟ ਜਾ, ਵੀ ਮੇਰੇ ਧੀਆਂ ਹਨਾ, ਵੀ ਮੈਂ ਮੇਰੀਆਂ ਧੀਆਂ ਦਾ ਸਾਥ ਵੀ ਮੈਂ ਨਿਭਾਉਣਾ ਚਾਹੁੰਦੀ ਹਾਂ ਨਾ, ਵੀ ਮੈਂ ਨਿਭਾਉਣਾ ਚਾਹੁੰਦੀ ਹਾਂ, ਮਤਲਬ ਮੇਰੇ ਦੋਤੇ ਦੋਤੀਆਂ ਵੀ ਦੇਖਣਾ ਚਾਹੁੰਦੀ ਹਾਂ ਨਾ ਮੈਂ, ਤੇ ਜਿੰਨੇ ਜੋਗੀ ਹੋਊਂਗੀ ਹਨਾ ਵੀ ਦੋਤੇ ਦੋਤੀਆਂ ਨੂੰ ਬੁੱਕਲ 'ਚ ਲੈ ਕੇ ਲਾਡ ਕਰਨਾ ਚਾਹੁੰਦੀ ਹਾਂ ਨਾ ਮੈਂ ਵਾਹਿਗੁਰੂ ਤੇ ਬਸ। ਵਾਹਿਗੁਰੂ ਤੋਂ ਬਸ ਮੈਂ ਇੰਨੀ ਕੁ ਉਮਰ ਮੰਗਦੀ ਹਾਂ ਵੀ ਵਾਹਿਗੁਰੂ ਵੀ ਜਿਹੜਾ ਮੇਰੀ ਮਾਂ ਨਾਲ ਕਰਤੀ ਹਨਾ ਤੂੰ ਚੱਲ ਲੈ ਗਿਆ, ਵੀ ਹੁਣ ਤਾਂ ਤੇਰੇ ਘਰੇ ਘਾਟਾ ਹੈ ਨਹੀਂ ਕਿਸੇ ਚੀਜ਼ ਦਾ ਹਨਾ, ਵੀ ਸਭ ਕੁਛ ਹੈਗਾ, ਪਰ ਕਹਿੰਦੇ ਹੁੰਦੇ ਜਿਹਦੀ ਇੱਥੇ ਲੋੜ ਆ ਉਹਦੀ ਗਾਂਹ ਵੀ ਲੋੜ ਹੁੰਦੀ ਹੈ। ਤੇ ਬਸ ਆਹੀ ਤੜਕੇ ਹੱਥ ਨੇ ਮੈਂ ਵਾਹਿਗੁਰੂ ਮੂਹਰੇ ਇੱਕ ਅਰਦਾਸ ਕਰਦੀ ਹੁੰਦੀ ਹਾਂ ਹਨਾ ਵੀ ਵਾਹਿਗੁਰੂ ਚੱਲ ਮੇਰੀ ਮਾਂ ਮੈਥੋਂ ਖੋਹ ਲਈ ਤੂੰ ਹਨਾ, ਚੱਲ ਕੋਈ ਗੱਲ ਨਹੀਂ, ਪਿਓ ਹੈਗਾ ਚਲੋ ਵੀ ਮਾਂ ਵਾਲਾ ਦੁੱਖ ਵੀ ਸੁਣਦਾ ਹਨਾ, ਮਾਂ ਵਾਲੀਆਂ ਗੱਲਾਂ ਵੀ ਪਿਓ ਕਰਦਾ, ਪਿਓ ਵਾਲੀਆਂ ਤਾਂ ਕਰਨੀਆਂ ਹੀ ਕਰਨੀਆਂ। ਤੇ ਪਰ ਵੀ ਮੈਨੂੰ ਉਮਰ ਲੰਮੀ ਦੀ ਹਨਾ, ਵੀ ਮੈਂ ਮੇਰੀਆਂ ਧੀਆਂ ਦੇ ਸ਼ੌਂਕ ਵੀ ਪੂਰੇ ਕਰਨੇ ਆ ਨਾ, ਬਹੁਤ ਜ਼ਿਆਦਾ ਜਿਹੜੇ ਸ਼ੌਂਕ ਪੂਰੇ ਕਰਨ ਵਾਲੇ ਉਹ ਮੈਂ ਪੂਰੇ ਕਰਨੇ ਆ। ਤੇ ਮੇਰੀ ਮੇਨ ਰੀਝ ਹੈ ਵੀ ਹਨਾ ਮੈਂ ਕੁੜੀਆਂ ਦੇ ਆਪਦੇ ਵਿਆਹ ਹੱਸ ਖੇਡ ਕੇ ਕਰਾਂ, ਫਿਰ ਮੈਨੂੰ ਮਿਲਣ ਆਉਣ ਹਨਾ, ਮੈਂ ਚਾਵਾਂ ਨਾਲ ਇੰਨਾ ਕੁ ਜ਼ਿਆਦਾ ਮੈਨੂੰ ਚਾਅ ਚੜ੍ਹੇ ਹਨਾ ਵੀ ਚਲੋ ਮੇਰੇ ਧੀਆਂ ਹੈ ਨਹੀਂ, ਮੇਰੇ ਜਮਾਈ ਹਨਾ, ਮੇਰੇ ਪੁੱਤ ਆਏ ਹੈ।
ਮੰਮੀ, ਅਸੀਂ ਵਿਆਹ ਕਦੇ ਨਹੀਂ ਕਰਦੇ, ਅਸੀਂ ਤੇਰੇ ਕੋਲ ਹੀ ਰਵਾਂਗੇ।
ਤੇ ਫਿਰ ਮੈਨੂੰ ਅੱਗੇ ਹਨਾ ਵੀ ਮੇਰੇ ਡਿਮਾਂਡਾਂ ਵਾਲੀਆਂ ਵੱਡੀਆਂ, ਵੀ ਅੱਗੇ ਮੈਨੂੰ ਐਂ ਲੱਗਦਾ ਹਨਾ ਵੀ ਮੇਰੇ ਦੋਤੇ ਆਉਣ ਦੋਤੀਆਂ ਆਉਣ ਹਨਾ, ਤੇ ਆਖਣ ਨਾਨੀ ਕਹਿਣ ਮੈਨੂੰ, ਤੇ ਮੈਂ ਜਿੰਨੇ ਕੁ ਜੋਗੀ ਹੋਵਾਂ ਹਨਾ ਵੀ ਉਹਨਾਂ ਵਾਸਤੇ ਮੈਂ ਕਰ ਸਕਾਂ ਵੀ, ਕਿਉਂਕਿ ਮਾੜੀ ਕਿਸਮਤ ਆ ਹਨਾ ਜਵਾਕਾਂ ਦੀ, ਸਾਡਿਆਂ ਦੀ, ਤਿੰਨਾਂ ਦੀ ਵਿਚਾਰਿਆਂ ਦੀ। ਮਨਕੀਰਤ ਦੀ ਵੀ ਮਾੜੀ ਹੈ ਹਨਾ, ਵੀ ਉਹਦੇ ਕੀ ਸ਼ੌਂਕ ਪੂਰੇ ਹੋ ਗਏ, ਕੀ ਉਹਦੇ ਸ਼ੌਂਕ ਪੂਰੇ ਕਰ ਗਈ ਉਹਦੀ ਦਾਦੀ।
ਵੀ ਜਵਾਕ ਸਾਡੇ ਚਾਰੇ ਹੀ ਮਾੜੀ ਕਿਸਮਤ ਵਾਲੇ ਆ ਵਿਚਾਰੇ, ਹਨਾ, ਵੀ ਜਿਨ੍ਹਾਂ ਨੂੰ ਉਹਨੂੰ ਮਨਕੀਰਤ ਨੂੰ ਦਾਦੀ ਦਾ ਪਿਆਰ ਨਹੀਂ ਮਿਲਿਆ ਤੇ ਇਹਨਾਂ ਨੂੰ ਤਿੰਨਾਂ ਨੂੰ ਨਾਨੀ ਦਾ ਪਿਆਰ ਨਹੀਂ ਮਿਲਿਆ, ਹਨਾ। ਛੋਟੇ ਛੋਟੇ ਨੇ, ਪ੍ਰੀਤ ਨੇ ਤੇ ਜਸ਼ਨ ਨੇ ਤਾਂ ਦੇਖੀ ਹੈ ਮੇਰੀ ਮੰਮੀ, ਤੇ ਨਿੱਕੀ ਜੱਸੂ ਨੇ ਤੇ ਮਨਕੀਰਤ ਨੇ ਤਾਂ ਜੰਮੀ ਨਹੀਂ ਦੇਖੀ, ਉਹ ਤਾਂ ਇਹ ਤਾਂ ਸਿਰਫ ਫੋਟੋ 'ਚ ਦੇਖਦੇ ਨੇ। ਤੇ ਵੀ ਵਾਹਿਗੁਰੂ ਮੇਰੇ ਨਾਲ ਇਹ ਨਾ ਕਰੀ, ਮੈਨੂੰ ਲੰਮੀ ਉਮਰ ਬਖਸ਼ਦੀ, ਹਨਾ, ਤੇ ਵੀ ਮੈਂ ਆਪਦੇ ਧੀਆਂ ਦਾ ਸਾਥ ਨਿਭਾ ਸਕਾਂ ਜਿਵੇਂ ਮੇਰਾ ਸਾਥ, ਹਨਾ, ਮੇਰੀ ਮਾਂ ਛੱਡ ਗਈ। ਮੈਂ ਉਹ ਚੀਜ਼ ਨੂੰ ਮਿਸ ਕਰਦੀ ਹਾਂ ਵੀ ਅੱਜ ਮੇਰੀ ਮਾਂ ਹੁੰਦੀ ਹੈ ਨਾ, ਵੀ ਅੱਜ ਹੋਣਾ ਸੀਗਾ, ਅੱਜ ਮੈਂ ਸ਼ਾਇਦ ਪਤਾ ਨਹੀਂ ਉਹ ਹੁੰਦੀ, ਮੈਂ ਦੁੱਖ ਕਿੰਨੇ ਕੁ ਭੁੱਲ ਜਾਣਾ ਸੀ, ਜਾਂ ਮੈਂ ਅੱਖ ਚੋਂ ਕਦੇ ਸ਼ਾਇਦ ਜ਼ਿੰਦਗੀ 'ਚ ਇੰਜ ਵੀ ਨਹੀਂ ਸਿੱਟਣੀ ਸੀਗੀ। ਤੇ ਬਸ ਅੱਜ ਮੇਰਾ ਮਨ ਹੈ ਨਾ ਉਹ ਫੋਟੋ ਦੇਖ ਕੇ, ਕਿਉਂਕਿ ਮੈਂ ਇਕੱਲੀ ਰਹਿ ਨਹੀਂ, ਜਦੋਂ ਰਣਬੀਰ ਨਹੀਂ ਘਰੇ ਹੁੰਦਾ, ਅਮਨ ਨਹੀਂ ਘਰੇ ਹੁੰਦੀ, ਫਿਰ ਮੇਰੇ ਕੋਲ ਬਸ ਆਹੀ ਉਹ ਹੁੰਦਾ ਨਾ, ਫੋਟੋਆਂ ਵੀ ਨਹੀਂ ਦੇਖ ਦੇਖ ਕੇ ਰੋਈ ਜਾਣਾ, ਹਨਾ। ਵੀ ਚੱਲ ਅਮਨ ਦੀ ਵੀ ਮਜਬੂਰੀ ਸੀ, ਪਿੰਡ ਗਈ ਸੀ ਵਿਚਾਰੀ ਆਪਦੀ ਮਾਂ ਦਾ ਪਤਾ ਲੈਣ। ਇਸ ਗੱਲ ਦੀ ਮਾਰੀ ਮੈਂ ਭੱਜੀ ਇੱਥੋਂ। ਮੈਂ ਕਿਹਾ ਰਮਨ ਵੀ ਤੇਰੀ ਕਿਸਮਤ ਤਾਂ ਮਾੜੀ ਹੈ ਨਾ, ਤੇਰੀ ਮਾਂ ਟਾਈਮ ਤੋਂ ਪਹਿਲਾਂ ਹੀ, ਹਨਾ, ਰੱਬ ਵਾਹਿਗੁਰੂ ਨੇ ਲੈ ਗਿਆ ਜਾਂ ਕਿਵੇਂ ਵੀ ਹੈ, ਬਿਮਾਰੀ ਦਾ ਬਹਾਨਾ ਬਣ ਗਿਆ ਕੋਈ ਵੀ। ਤੇ ਪਰ ਉਹਦੀ ਤਾਂ ਹੈਗੀ ਆ ਨਾ, ਅਮਨ ਦੀ ਮਾਂ ਹੈਗੀ ਆ, ਭਰਜਾਈ ਦੀ ਮੇਰੀ ਦੀ ਮਾਂ ਹੈਗੀ ਆ, ਵੀ ਉਹਨੂੰ ਆਪਦੀ ਮਾਂ ਕੋਲੇ ਜਾਣ ਦੇ, ਹਨਾ, ਕੋਈ ਲਾਡ ਕਰਨ ਦੇ, ਕੋਈ ਦੁੱਖ ਸੁੱਖ ਕਰਨ ਦੇ ਮਾਵਾਂ ਧੀਆਂ ਨੂੰ। ਇਸ ਕਰਕੇ ਮੈਂ ਨਾ ਮੈਂ ਕਿਹਾ, ਮੈਂ ਜਵਾਬ ਨਹੀਂ ਦਿੱਤਾ, ਮੈਂ ਕਿਹਾ ਮੈਂ ਜ਼ਰੂਰ ਆਉਂਗੀ, ਇੱਕ ਰਾਤ ਲਾ ਜੂੰਗੀ, ਚੱਲ ਮੈਂ ਕਿਹਾ ਨਾਲੇ ਸੋਨੂੰ ਸਹਾਰਾ ਹੈਗਾ। ਤੇ ਉਹ ਵੀ ਇਕੱਲੀ ਰਹਿ ਜਾਂਦੀ ਹਨਾ, ਵੀ ਸਾਡੇ ਗਿਆ ਬਾਅਦ ਹੀ ਉਹਨੂੰ ਐਂ ਹੁੰਦਾ ਵੀ ਫਿਰ ਮੈਂ ਮਿਲਿਆ ਆਵਾਂ ਜਾ ਕੇ। ਤੇ ਬਸ ਐਂ ਜਿਹੇ ਰਹਿੰਦਾ ਹਨਾ, ਵੀ ਜਿਹੜੇ ਸ਼ੌਂਕ ਚਲੋ ਵੀ ਅਸੀਂ ਨਹੀਂ ਹਨਾ ਆਪਦੀ ਮਾਂ ਨੂੰ ਮਿਸ ਕਰ ਰਹੇ ਹਾਂ, ਕੋਈ ਉਮਰ ਨਹੀਂ ਹੁੰਦੀ ਹਨਾ, ਕੋਈ ਉਮਰ ਹੀ ਹੈ ਨਹੀਂ ਸੀਗੀ। ਇੱਦੋਂ ਨਾ ਅਸੀਂ ਇਹ ਚੀਜ਼ ਦੇ ਪਛਤਾਵਾ ਹੈ ਨਾ ਸਾਨੂੰ ਵੀ ਰੱਬ ਸਾਡੇ ਜਦੋਂ ਅਸੀਂ ਜਨਮ ਲੈ ਲਿਆ ਸੀ ਉਦੋਂ ਹੀ ਚੱਲ ਖੋਹ ਲੈਂਦਾ ਨਾ, ਸਾਡੀਆਂ ਉਹਦੇ ਨਾਲ ਯਾਦਾਂ ਨਾ ਬਣਦੀਆਂ ਕੋਈ ਵੀ ਹਨਾ, ਜਿਹੜੀਆਂ ਯਾਦਾਂ ਬਣੀਆਂ ਸੀਗੀਆਂ ਤੇ ਉਹ ਯਾਦਾਂ ਨਾ ਬਣਦੀਆਂ ਹਨਾ, ਤੇ ਉਹ ਯਾਦਾਂ ਬਣਾ ਗਈ ਹਨਾ। ਉਹ ਯਾਦਾਂ ਨੂੰ ਦੇਖ ਦੇਖ ਕੇ, ਸੋਚ ਸੋਚ ਕੇ ਵੀ ਮਨ ਬਾਹਲਾ ਉਛਲਦਾ ਇਹ ਚੀਜ਼ਾਂ ਨਾਲ। ਤੇ ਚਲੋ ਵਾਹਿਗੁਰੂ ਨੂੰ ਜਿਵੇਂ ਵੀ ਮਨਜ਼ੂਰ ਹੁੰਦਾ ਉਵੇਂ ਹੀ ਹੁੰਦਾ। ਤੇ ਚਲੋ ਜੀ ਹਨਾ, ਮੇਰੇ ਤਾਂ ਬਸ ਐਂ ਹੀ ਹੁੰਦਾ, ਬਰਾਗ ਜਿਹਾ ਉੱਠਣ ਲੱਗ ਜਾਂਦਾ। ਮੈਂ ਰੋਣਾ ਨਹੀਂ ਚਾਹੁੰਦੀ ਸੀ ਵੀਡੀਓ 'ਚ, ਪਰ ਮੇਰਾ ਮਨ ਉਛਲ ਜਾਂਦਾ, ਤੜਕੇ ਦੇ ਹੀ ਮੇਰਾ ਮਨ ਉਛਲਿਆ, ਤਾਂ ਮੈਂ ਘਰੇ ਕੋਈ ਵੀਡੀਓ ਨਹੀਂ ਬਣਾਈ। ਕੰਮ ਕਾਰ ਤਾਂ ਤੁਹਾਨੂੰ ਪਤਾ ਅਮਨ ਕਾਫੀ ਲੇਟ ਆਈ ਸੀਗੀ ਹਨਾ, ਮਤਲਬ ਅਸੀਂ ਘਰੋਂ ਵੀ ਤਿਆਰ ਹੋ ਕੇ ਆ ਗਏ ਸੀ, ਅਮਨ ਹਜੇ ਆਈ ਨਹੀਂ। ਕੰਮ ਕਾਰ ਤਾਂ ਸਾਰੇ ਹਨਾ, ਪਸ਼ੂਆਂ ਵਗੈਰਾ ਦਾ ਸਾਰਾ ਕੰਮ, ਪੋਚਿਆਂ ਦਾ ਸਾਰੇ ਕਰਕੇ ਆਈ ਹਾਂ ਮੈਂ ਅੱਜ, ਪਰ ਮੈਥੋਂ ਵੀਡੀਓ ਨਹੀਂ ਬਣੀ ਹਨਾ। ਜਦੋਂ ਆਇਆ ਹੁੰਦਾ ਮੇਰਾ ਮਨ ਜਿਹੜੀ ਚੀਜ਼ ਨੂੰ ਫੜ ਲੇ ਨਾ, ਫਿਰ ਉਹ ਚੀਜ਼ ਨੂੰ ਮੈਂ ਚੁੱਪ ਕਰ ਜਾਣੀ ਹਾਂ, ਮੈਂ ਜਮਾਂ ਚੁੱਪ ਹੋ ਜਾਣੀ, ਸਾਇਲੈਂਟ, ਨਾ ਮੇਰਾ ਬੋਲਣ ਨੂੰ ਜੀ ਕਰੇ ਨਾ ਕੁਛ ਵੀ। ਤੇ ਤੇ ਚਲੋ ਜੀ, ਫਿਰ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ। ਮਨ ਜਿਹਾ ਭਰਿਆ ਪਿਆ, ਕੋਈ ਸਿਰ ਦੁਖੀ ਜਾਂਦਾ ਅੱਜ ਮੇਰਾ ਹਨਾ। ਬਸ ਇਸੇ ਕਾਰਨ ਹੀ ਮੇਰਾ ਮਨ ਭਾਰੀ ਹੋਣ ਕਰਕੇ ਮੇਰਾ ਸਿਰ ਦੁਖੀ ਜਾਂਦਾ। ਨਹੀਂ ਮੈਂ ਭਾਵਾਂ ਦੀ ਮਤਲਬ ਅੰਮ੍ਰਿਤਸਰ ਤਾਈਂ ਜਾਇਆ ਮੈਂ, ਕਿਤੇ ਵੀ ਜਾਇਆ ਮੈਂ, ਮੇਰਾ ਸਿਰ ਨਹੀਂ ਦੁਖਦਾ। ਮੈਂ ਕਦੇ ਵੀ ਜ਼ਿੰਦਗੀ 'ਚ ਮੈਨੂੰ ਇਸ ਚੀਜ਼ ਦਾ ਇਹ ਵੀ ਮਾਣ ਰਹਿੰਦਾ ਵੀ ਮੇਰਾ ਸਿਰ ਨਹੀਂ ਦੁਖਦਾ, ਪਰ ਅੱਜ ਮੇਰਾ ਸਿਰ ਬਹੁਤ ਜ਼ਿਆਦਾ ਦੁਖੀ ਜਾਂਦਾ। ਬਸ ਅੱਜ ਜਿੰਨੀ ਕੁ ਵੀਡੀਓ ਬਣੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਤੀ, ਤੇ ਬਾਕੀ ਜੀ ਹਨਾ ਫੁੱਲ ਵਾਚ ਕਰ ਲਿਓ, ਤੇ ਕੱਲ੍ਹ ਨੂੰ ਆਪਾਂ ਵਧੀਆ ਬਲੌਗ ਤੁਹਾਡੇ ਲਈ ਅਪਲੋਡ ਕਰਾਂਗੇ। ਤੇ ਚਲੋ ਜੀ,
ਤੇ ਕੱਲ ਨੂੰ ਆਪਾਂ ਅਚਾਰ ਬਣਾਵਾਂਗੇ।
ਹਾਂ, ਕੱਲ੍ਹ ਨੂੰ ਜਾਂ ਪਰਸੋਂ ਅਸੀਂ ਅਚਾਰ ਪਾਵਾਂਗੇ ਔਲਿਆਂ ਦਾ। ਕੁਛ ਲਖਵੀਰ ਨੂੰ ਫੜਾ ਦਾਂਗੇ, ਕੁਛ ਆਪਾਂ ਆਪ ਅਚਾਰ ਬਣਾ ਲਾਂਗੇ, ਬੱਚੇ ਖਾ ਲਿਆ ਕਰਨਗੇ, ਵੀ ਬਾਲਾਂ ਬੂਲਾਂ ਵਾਸਤੇ ਕਹਿੰਦੇ ਸਹੀ ਹੁੰਦਾ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਤਾਂ ਇੱਥੇ ਐਂਡ ਕਰਦੇ ਆਪਾਂ ਹਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਓ, ਸੋਹਣੇ ਸੋਹਣੇ ਕਰਿਓ ਜੀ ਕਮੈਂਟ, ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ।
ਮੁੜੇ ਜੋ
ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।
Bye bye.